ਜਿਹੜੀ ਕੀਤੀ ਜਾਂਦੀ।
ਅੱਜ ਆਪਣੇ ਸਾਰੇ ਸਾਥੀਆਂ ਨਾਲ ਅਸੀਂ ਸ਼੍ਰੀ ਕੀਰਤਪੁਰ ਸਾਹਿਬ ਦੀ ਵਿੱਚ ਜੋ ਸਮਾਗਮ ਹੋਣੇ ਆ, ਉਸ ਦੀ ਤਿਆਰੀਆਂ ਨੂੰ ਲੈ ਕੇ ਤੇ ਕੀਰਤਪੁਰ ਸਾਹਿਬ ਦੀ ਸਾਫ਼ ਸਫਾਈ ਤੇ ਹੋਰ ਵੀ ਜੋ ਵੀ ਹੋਰ ਸੁਝਾਅ ਮੰਗੇ ਆ, ਤੇ ਇਹ ਸਾਰੇ ਹੁਣ ਵੱਖ-ਵੱਖ ਵਾਰਡਾਂ 'ਚ ਜਾਣਗੇ। ਜੋ ਹੋਰ ਸੁਝਾਅ ਹੈ, ਉਹ ਸਾਰੀ ਇੱਥੋਂ ਸੰਗਤ ਤੋਂ ਲੈ ਕੇ ਉਸ ਹਿਸਾਬ ਦੀ ਤਿਆਰੀ ਜਿਹੜੀ ਸਾਢੇ ਤਿੰਨ ਸੌ ਸਾਲਾ ਨੌਵੇਂ ਪਾਤਸ਼ਾਹ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅ, ਸ਼ਹਾਦਤ ਪੁਰਬ ਨੂੰ ਸਮਰਪਿਤ, ਉਹਦੇ ਵਾਸਤੇ ਅਸੀਂ ਲੱਗੇ ਹੋਏ ਹਾਂ। ਅੱਜ ਸਵੇਰੇ ਅਨੰਦਪੁਰ ਸਾਹਿਬ ਦੀ ਸਫਾਈ ਅਭਿਆਨ ਦੀ ਸ਼ੁਰੂਆਤ ਕੀਤੀ ਹੈ ਤੇ ਸਾਰੀ ਟੀਮ, ਸਾਡੇ ਸਾਥੀ ਵੱਖ-ਵੱਖ ਵਾਰਡਾਂ 'ਚ ਜਾ ਕੇ ਹਰ ਵਾਰਡ 'ਚ, ਹਰ ਗਲੀ 'ਚ ਜੋ ਵੀ ਕੰਮ ਹੋਣ ਵਾਲਾ, ਉਸ ਡਿਟੇਲ ਮੈਂ ਸ- ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਨੇ ਖੁਦ ਮੰਗਵਾਈ ਹੈ। ਪੂਰੇ ਕੀਰਤਪੁਰ ਸਾਹਿਬ ਦੇ ਕੰਮ ਹੋਣਗੇ। ਨਾਲ ਹੀ ਕੀਰਤਪੁਰ ਸਾਹਿਬ ਜਿਹੜੀ ਮੁੱਖ ਡਿਮਾਂਡਾਂ ਸੀਗੀਆਂ, ਅ, ਤਿੰਨ ਸਾਲ ਦੇ ਰਿਪੋਰਟ ਕਾਰਡ ਤੁਸੀਂ ਆਪ ਦੇਖ ਸਕਦੇ ਹੋ। ਇੱਕ ਸ਼ਾਨਦਾਰ ਸਕੂਲ ਦੀ ਇਮਾਰਤ, ਜਿੱਥੇ ਦਿਨ ਰਾਤ ਕੰਮ ਚੱਲ ਰਿਹਾ, ਕਹਿੰਦਾ ਕਹਾਂਦਾ ਸਕੂਲ ਹੈ। ਉਸ ਸਕੂਲ ਦਾ ਵੈਸੇ ਵੀ ਤੁਸੀਂ ਜਾ ਕੇ ਬੱਚਿਆਂ ਦਾ ਕੌਨਫੀਡੈਂਸ ਦੇਖ ਸਕਦੇ ਹੋ, ਵਰਦੀਆਂ, ਬੱਸ ਸਰਵਿਸ, ਸਿਕਿਉਰਿਟੀ ਗਾਰਡ, ਕਿੰਨੇ ਬੱਚੇ ਦੋ ਹਜ਼ਾਰ ਬਾਈ 'ਚ ਸੀ, ਅੱਜ ਕਿੰਨੇ ਬੱਚੇ ਆ, ਤੁਸੀਂ ਇਹ ਦੇਖ ਕੇ ਸਕੂਲ ਦੇ ਟੀਚਰ ਨਾਲ ਪੁੱਛ ਸਕਦੇ ਹੋ। ਕੀਰਤਪੁਰ ਸਾਹਿਬ ਦੇ ਵਿੱਚ ਹਸਪਤਾਲ ਦੀ ਬਹੁਤ ਵੱਡੀ ਸਮੱਸਿਆ, ਜੋ ਹਸਪਤਾਲ ਦੀ ਚਮਚਮਾਂਦੀ ਇਮਾਰਤ ਤੇ ਉਹਨੂੰ ਹੁਣ ਅਸੀਂ ਰਸਤਾ ਦੂਜੇ ਪਾਸੋਂ ਤੇ ਉੱਥੇ ਇੱਕ ਲਾਅਨ ਬਣਾ ਕੇ ਬਹੁਤ ਸੋਹਣਾ, ਤਾਂ ਕਿ ਹਸਪਤਾਲ ਜਿਹੜਾ ਹੈ ਕੋਈ ਐਮਰਜੈਂਸੀ ਆਉਂਦੀ ਤਾਂ ਕਿ ਕੋਲੇ ਬਾਜ਼ਾਰ ਦੀ ਜਿਹੜੀ ਰੋਡ ਹੈ ਤੰਗ ਹੋਣ ਕਰਕੇ ਉੱਧਰੋਂ ਵੀ ਐਂਟਰੀ ਡਬਲ ਪਾਸੋਂ ਹੋ ਸਕੇ, ਕੋਈ ਐਮਰਜੈਂਸੀ ਕੇਸ, ਕੋਈ ਐਂਬੂਲੈਂਸ ਉੱਥੇ ਜਾ ਸਕੇ, ਉਹ ਵੀ ਚੱਲ ਰਿਹਾ। ਤੀਜਾ ਕੀਰਤਪੁਰ ਸਾਹਿਬ ਦਾ ਜਿਹੜਾ ਐਸ ਟੀ ਪੀ ਹੈ, ਉਸ ਦਾ ਕੰਮ ਮੁਕੰਮਲ ਹੋਣ ਵਾਲਾ। ਕੀਰਤਪੁਰ ਸਾਹਿਬ ਦੇ ਜਿਹੜੇ ਬਾਕੀ ਜਿਹੜੀ ਸੁੰਦਰਤਾ ਦਾ ਕੰਮ ਹੈ, ਉਹ ਚੱਲ ਰਿਹਾ। ਸਬਜ਼ੀ ਮੰਡੀ ਆਲਮੋਸਟ ਸ਼ਿਫਟ ਹੋਣ ਦੀ ਸਾਰੀ, ਸਿਰਫ ਜੰਗਲਾਤ ਦੀ ਐਨ ਓ ਸੀ ਰਹਿੰਦੀ ਹੈ, ਉਹ ਹੋਣ ਵਾਲਾ। ਇੱਕ ਅਸੀਂ ਕਾਲਜ ਜਿਹੜਾ ਹੈ ਸਾਡਾ ਕੀਰਤਪੁਰ ਸਾਹਿਬ ਬਣਾਉਣ 'ਚ ਦੇ ਵਿੱਚ ਇੱਕ ਕਾਲਜ ਬਣਾਉਣ ਦਾ ਸੁਪਨਾ, ਉਹ ਵੀ ਬਹੁਤ ਜਲਦੀ ਅਸੀਂ ਪੂਰਾ ਕਰਾਂਗੇ।